ਗੁਰਾਇਆ ਜ਼ੋਨ ਨੰਬਰ ਨੌਂ ਅਤੇ ਗੁਰਾਇਆ ਬਲਾਕ ਸਿੱਖਿਆ ਦੋ ਅਧੀਨ ਪੈਂਦੇ ਸਕੂਲਾਂ ਦੇ ਜੋਨਲ ਲੜਕੀਆਂ ਦੇ ਮੁਕਾਬਲਿਆਂ ਦੀ ਸ਼ੁਰੂਆਤ ਸ਼੍ਰੀ ਦਸ਼ਮੇਸ਼ ਕਨਵੈਂਟ ਹਾਈ ਸਕੂਲ ਅੱਟੀ ਵਿਖੇ ਕੀਤੀ ਗਈ। ਇਸ ਮੌਕੇ ਜੋਨਲ ਟੂਰਨਾਮੈਂਟ ਦਾ ਉਦਘਾਟਨ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਾਈਸ ਚੇਅਰਮੈਨ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਰਿਬਨ ਕੱਟ ਕੇ ਕੀਤਾ। ਇਸ ਮੌਕੇ ਉਹਨਾਂ ਕਿਹਾ ਕਿ ਸਿੱਖਿਆ ਬੋਰਡ ਅਤੇ ਪੰਜਾਬ ਸਰਕਾਰ ਦਾ ਮੁੱਖ ਮੰਤਵ ਪੰਜਾਬ ਨੂੰ ਖੇਡਾਂ 'ਚ ਅੱਗੇ ਲਿਆਉਣਾ ਹੈ। ਇਸ ਮੌਕੇ ਉਹਨਾਂ ਪੰਜਾਬ ਦੇ ਹਾਕੀ ਖਿਡਾਰੀਆਂ ਦੀ ਵੀ ਪ੍ਰਸ਼ੰਸਾ ਕੀਤੀ। ਟੂਰਨਾਮੈਂਟ ਦੌਰਾਨ ਪ੍ਰਧਾਨ ਪ੍ਰਿੰਸੀਪਲ ਸਤਵਿੰਦਰਪਾਲ ਸਿੰਘ ਰਿਹਲ ਅਤੇ ਸਕੱਤਰ ਬਲਦੇਵ ਸਿੰਘ ਜੌਹਲ ਨੇ ਦੱਸਿਆ ਕਿ ਇਹ ਮੁਕਾਬਲੇ ਪਾਰਦਰਸ਼ੀ ਢੰਗ ਨਾਲ ਕਰਵਾਏ ਜਾਣਗੇ। ਉਹਨਾਂ ਅੱਗੇ ਕਿਹਾ ਕਿ ਉਹਨਾਂ ਅਤੇ ਪੂਰੀ ਜੋਨਲ ਟੀਮ ਦੀ ਅਗਵਾਈ 'ਚ ਪਹਿਲਾਂ ਖੋ ਖੋ ਦੇ ਮੁਕਾਬਲੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪੱਦੀ ਜਗੀਰ 'ਚ ਕਰਵਾਏ ਗਏ। ਇਸ ਤੋਂ ਇਲਾਵਾ ਹੋਰਨਾਂ ਖਿਡਾਰੀਆਂ ਵਿਚਕਾਰ ਵੀ ਵੱਖ-ਵੱਖ ਤਰ੍ਹਾਂ ਦੇ ਮੁਕਾਬਲੇ ਕਰਵਾਏ ਗਏ। ਇਸ ਮੌਕੇ ਵੱਡੀ ਗਿਣਤੀ ਵਿੱਚ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀ ਅਤੇ ਅਧਿਕਾਰੀ ਮੌਜੂਦ ਸਨ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਸਕੂਲ ਗੇਮਾਂ ਹੋ ਰਹੀਆਂ, ਖਾਸ ਤੌਰ ਤੇ ਆਹ ਬਲਾਕ ਟੂ ਗੁਰਾਇਆਂ ਦਾ ਜ਼ੋਨ ਨੰਬਰ ਨੌਂ ਦੀਆਂ ਜਿਹੜੀਆਂ ਖੇਡਾਂ ਆ, ਉਹਦੇ ਜਿਹੜੇ ਸਾਡੇ ਪ੍ਰਧਾਨ ਆ ਇਸ ਜ਼ੋਨ ਦੇ ਸਤਵਿੰਦਰਪਾਲ ਸਿੰਘ ਜੀ, ਪ੍ਰਿੰਸੀਪਲ ਅ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੁਰਾਇਆ ਜੀ, ਔਰ ਜਿੱਥੇ ਅੱਜ ਇਹ ਖੇਡਾਂ ਹੋ ਰਹੀਆਂ, ਬਹੁਤ ਹੀ ਸਾਡੇ ਸਤਿਕਾਰ ਸ਼ਖਸੀਅਤ ਅ, ਚਰਨਜੀਤ ਸਿੰਘ ਜੀ, ਅ, ਦਸ਼ਮੇਸ਼ ਕਨਵੈਂਟ ਸਕੂਲ ਅੱਟੀ, ਜਿੱਥੇ ਕਿ ਅੱਜ ਰੱਸਾ ਕਸ਼ੀ ਤੇ ਬੈਡਮਿੰਟਨ ਦੀਆਂ ਅ, ਗੇਮਾਂ ਹੋ ਰਹੀਆਂ ਆ। ਉਸ ਦੇ ਵਿੱਚ ਅਸੀਂ ਆ ਕੇ ਵੇਖਿਆ ਕਿ ਬੱਚਿਆਂ ਦੇ ਵਿੱਚ ਬਹੁਤ ਹੀ ਵੱਡਾ ਉਤਸ਼ਾਹ ਆ ਔਰ ਦੇਖ ਕੇ ਮਨ ਬੜਾ ਖੁਸ਼ ਹੋਇਆ ਕਿ ਇਹ ਬੱਚੇ ਜਿਹੜੇ ਹੈਗੇ ਆ ਗਰਾਊਂਡਾਂ ਦੇ ਨਾਲ ਜੁੜੇ ਆ, ਛੋਟੀਆਂ ਬੱਚੀਆਂ ਗਰਾਊਂਡਾਂ ਦੇ ਨਾਲ ਜੁੜੀਆਂ ਆ। ਇਹ ਅੱਗੇ ਜਾ ਕੇ ਜਿਹੜਾ ਇਹਨਾਂ ਸਕੂਲਾਂ ਦਾ ਵੀ ਨਾਮ ਰੋਸ਼ਨ ਕਰਨਗੇ, ਆਪਣੇ ਮਾਪਿਆਂ ਦਾ ਵੀ ਨਾਮ ਰੋਸ਼ਨ ਤੇ ਨਾਲ ਨਾਲ ਰਾਸ਼ਟਰ ਦਾ ਵੀ ਨਾਮ ਉੱਚਾ ਕਰਨਗੇ। ਇਹਨਾਂ ਬੱਚੀਆਂ ਦੇ ਵਿੱਚੋਂ ਮੈਨੂੰ ਜਿਹੜੀ ਹੈਗੀ ਆ ਉਹ ਫੋਗਾਟ ਲੜਕੀ ਆ ਜਿਹੜੀ ਓਲੰਪਿਕ ਦੇ ਵਿੱਚੋਂ ਹੋ ਕੇ ਆਈ ਆ, ਉਹਨਾਂ ਦੇ ਚਿਹਰੇ ਦਿਸੇ ਆ ਔਰ ਕਾਮਨਾ ਕਰਦੇ ਆ ਕਿ ਇਹ ਬੱਚੀਆਂ ਜਿਹੜੀਆਂ ਹੈਗੀਆਂ ਅੱਗੇ ਜਾ ਕੇ ਜਿਹੜਾ ਹੈਗਾ ਆ ਸਕੂਲਾਂ ਦਾ, ਮਾਪਿਆਂ ਦਾ ਆਪਣਾ ਨਾਮ ਰੋਸ਼ਨ ਕਰਨਗੀਆਂ। ਔਰ ਪੰਜਾਬ ਸਰਕਾਰ, ਜਿਹੜੇ ਸੂਬੇ ਦੇ ਮੁੱਖ ਮੰਤਰੀ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਹੋਏ ਆ, ਉਹਨਾਂ ਦਾ ਵੀ ਇੱਕ ਸੁਪਨਾ ਆ ਕਿ ਅਸੀਂ ਪੰਜਾਬ ਦੇ ਵਿੱਚ ਮੁੜ ਕੇ ਖੇਡਾਂ ਨੂੰ, ਜਿਹੜੀਆਂ ਕਿ ਪਹਿਲੀਆਂ ਸਮੇਂ ਦੀਆਂ ਸਰਕਾਰਾਂ ਨੇ ਵਿਸਾਰ ਦਿੱਤੀਆਂ ਸਨ, ਉਹਨਾਂ ਨੂੰ ਪ੍ਰਫੁੱਲਤ ਕਰਨਾ ਕਰ ਰਹੇ ਆ। ਔਰ ਖੇਲੋ ਪੰਜਾਬ ਦੇ ਵਿੱਚ ਜਿਹੜੀ ਹੈਗੀ ਆ, ਤੁਹਾਨੂੰ ਪਤਾ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਹੈਗੀ ਆ ਉਹ ਸ਼ਮੂਲੀਅਤ ਹੋ ਰਹੀ ਆ। ਸੋ ਇਸੇ ਕੜੀ ਤਹਿਤ ਜਿਹੜਾ ਹੈਗਾ ਅੱਜ ਬਲਾਕ ਗੁਰਾਇਆ ਟੂ ਤੇ ਨੌਂ ਨੰਬਰ ਜ਼ੋਨ ਦੀਆਂ ਜਿਹੜੀਆਂ ਖੇਡਾਂ ਜਿਹੜੀਆਂ ਇੱਥੇ ਸ਼ੁਰੂ ਹੋਈਆਂ ਆ, ਇਹਨਾਂ ਸਾਰੇ ਹੀ ਸਟਾਫ ਮੈਂਬਰਾਂ ਨੂੰ ਔਰ ਪ੍ਰਿੰਸੀਪਲ ਸਾਹਿਬਾਨ ਨੂੰ, ਖਾਸ ਤੌਰ ਤੇ ਬੱਚਿਆਂ ਨੂੰ ਜਿਹੜੀ ਆ ਮੁਬਾਰਕਬਾਦ ਦਿੰਦਾ ਔਰ ਆਸ ਕਰਦਾ ਹਾਂ ਕਿ ਇਹ ਬੱਚੇ ਅੱਗੇ ਜਾ ਕੇ ਜਿਹੜਾ ਹੈਗਾ ਆਪਣਾ ਭਵਿੱਖ ਤੇ ਮਾਪਿਆਂ ਦਾ ਭਵਿੱਖ ਜਿਹੜਾ ਹੈਗਾ ਚਮਕਾਉਣਗੇ। ਧੰਨਵਾਦ।
ਅੱਜ ਸ਼੍ਰੀ ਦਸ਼ਮੇਸ਼ ਕਨਵੈਂਟ ਹਾਈ ਸਕੂਲ ਅੱਟੀ ਵਿਖੇ ਪ੍ਰਧਾਨ ਐਸ ਪੀ ਸਿੰਘ ਅਤੇ ਮਾਨਯੋਗ ਚੇਅਰਮੈਨ ਪੰਜਾਬ ਸਕੂਲ ਸਿੱਖਿਆ ਬੋਰਡ ਪ੍ਰਿੰਸੀਪਲ ਪ੍ਰੇਮ ਕੁਮਾਰ ਦੀ ਅਗਵਾਈ ਹੇਠ ਜੋ ਲੜਕੀਆਂ ਦਾ ਜ਼ੋਨਲ ਟੂਰਨਾਮੈਂਟ ਸ਼ੁਰੂ ਹੋਇਆ। ਅੱਜ ਜਿਹੜੇ ਮੁਕਾਬਲੇ ਕਰਵਾਏ ਗਏ ਆ, ਬੈਡਮਿੰਟਨ ਦੇ ਕਰਵਾਏ ਗਏ ਆ, ਕਬੱਡੀ ਦੇ ਕਰਵਾਏ ਜਾ ਰਹੇ ਆ ਤੇ ਇਸ ਤੋਂ ਇਲਾਵਾ ਰੱਸਾਕੱਸੀ ਦੇ ਮੁਕਾਬਲੇ ਕਰਵਾਏ ਜਾ ਰਹੇ ਆ। ਇਸ ਤੋਂ ਪੱਧਰ ਇਹੀ ਮੁਕਾਬਲੇ ਇਹਨਾਂ ਚੋਂ ਜਿਹੜੇ ਜਿੱਤੇ ਜੇਤੂ ਟੀਮਾਂ ਰਹਿਣਗੀਆਂ, ਉਹ ਜ਼ਿਲ੍ਹਾ ਪੱਧਰ ਤੇ ਜਾਣਗੀਆਂ, ਤਾਂ ਜੋ ਗੁਰਾਇਆਂ ਦੋ ਜਿਹੜਾ ਜ਼ੋਨ ਆ ਸਾਡਾ ਸਿੱਖਿਆ ਬਲਾਕ ਗੁਰਾਇਆਂ ਦੋ ਦਾ, ਉਹਦਾ ਨਾਂ ਰੋਸ਼ਨ ਹੋ ਸਕੇ।